भारत माता की, भारत माता की, वंदे वंदे।
ਔਰਤਾਂ ਤੇ ਲਗਾਤਾਰ ਕੰਟੀਨਿਊਸਲੀ ਅਤਿਆਚਾਰ ਹੋ ਰਹੇ ਨੇ। ਸਾਨੂੰ ਤੁਹਾਡਾ ਸਭ ਦਾ ਸਾਥ ਚਾਹੀਦਾ ਹੈ। ਔਰਤਾਂ ਦੇ ਨਾਲ ਉਹਨਾਂ ਦੇ ਭਰਾ, ਪਿਤਾ ਔਰ ਸੁਸਾਇਟੀਆਂ ਜਿਹੜੀਆਂ ਹਿੰਮਤ ਬਣ ਕੇ ਖੜੀਆਂ ਹਨ। ਬਟਾਲੇ ਵਿੱਚ ਪਿਛਲੇ ਦਿਨੀ ਤੁਸੀਂ ਦੋ ਸਾਲ ਦੀ ਬੱਚੀ ਦੀ ਰੇਪ ਦੀ ਘਟਨਾ ਸੁਣੀ ਹੋਏਗੀ। ਇਸ ਤੋਂ ਬਾਅਦ ਆ ਡਾਕਟਰ ਸਾਹਿਬ ਨਾਲ ਜਿਹੜਾ ਕਾਂਡ ਹੋਇਆ ਔਰ ਬੜੇ ਸ਼ਰਮ ਦੀ ਗੱਲ ਹੈ, ਦਸ ਬੰਦਿਆਂ ਨੇ ਰੇਪ ਕੀਤਾ। ਐਡਾ ਵੱਡਾ ਇੰਸਟੀਟਿਊਸ਼ਨ, ਐਡਾ ਵੱਡਾ ਮੈਡੀਕਲ ਕਾਲਜ, ਕੀ ਗੱਲ ਉੱਥੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ? ਕੋਈ ਸਹਿਯੋਗੀ ਸਾਥ ਨਹੀਂ ਆਇਆ, ਕੋਈ ਉਹਦਾ ਕੁਲੀਗ ਉੱਥੇ ਅਜਿਹਾ ਨਹੀਂ ਸੀ।
ਸਾਡੇ ਭਾਈਚਾਰੇ ਨੂੰ ਬੰਗਲਾਦੇਸ਼ ਵਿੱਚ ਸਲਾਮਤ ਰੱਖਿਆ ਜਾਏ, ਔਰਤਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਏ ਤੇ ਸਰਕਾਰ ਅੱਗੇ ਮੰਗ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਹਿੰਦੂਆਂ ਨੂੰ, ਬੰਗਲਾਦੇਸ਼ ਵਾਲਿਆਂ ਨੂੰ ਨਿਆਂ ਦਿੱਤਾ ਜਾਵੇ।
ਅੱਜ ਜਿਹੜਾ ਬਟਾਲੇ ਦੇ ਵਿੱਚ ਆਪਣਾ ਜਿਹੜੇ ਪੂਰੇ ਆਰਗੇਨਾਈਜੇਸ਼ਨ ਜਿਹੜੀ ਹਿੰਦੂ ਸੰਗਠਨ ਆਏ ਸੀ, ਉਹਨਾਂ ਦਾ ਮੈਮੋਰੈਂਡਮ ਅਸੀਂ ਐਕਸੈਪਟ ਕਰ ਲਿਆ ਗਿਆ। ਤੇ ਦੂਜਾ ਇਹ ਸੀ ਜੀ, ਥੋੜ੍ਹਾ ਜਿਹਾ ਐਸਡੀਐਮ ਸਾਹਿਬ ਨੇ ਆਉਣਾ ਸੀ, ਪਰ ਕੁਛ ਮੀਟਿੰਗ ਕਰਕੇ ਉਹਨਾਂ ਨੂੰ ਉੱਥੇ ਜਾਣਾ ਪੈ ਗਿਆ ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਤੇ ਮੈਮੋਰੈਂਡਮ ਅਸੀਂ ਪ੍ਰਾਪਤ ਕਰ ਲਿਆ ਹੈ। ਤੇ ਮੈਮੋਰੈਂਡਮ ਦਾ ਜਿਹੜਾ ਪੂਰਾ ਹੈਗਾ ਸਾਰਾ, ਇਹ ਐਸਡੀਐਮ ਦੇ ਥਰੂ ਡੀਸੀ ਸਾਹਿਬ ਤੇ ਦੇ ਨਾਲ ਉਹਦੇ ਥਰੂ ਕਰਕੇ ਸਾਰਾ ਸਰਕਾਰ ਨੂੰ ਭੇਜਿਆ ਜਾਊਗਾ ਤੇ ਜੋ ਵੀ ਇਹਨਾਂ ਦੀਆਂ ਆਪਣਾ ਅਟੈਕ ਹੋਇਆ ਬੰਗਲਾਦੇਸ਼ ਦੇ ਵਿੱਚ, ਉਹਦੀ ਪੁਰਜ਼ੋਰ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਈ ਜਾਊਗੀ।
ਧਾਰਮਿਕ, ਸਮਾਜਿਕ, ਸ਼ਾਪਕੀਪਰ ਐਸੋਸੀਏਸ਼ਨ ਔਰ ਐਨਜੀਓ ਜਿੰਨੇ ਵੀ, ਸਾਰਾ ਸਮਾਜ, ਸਾਰਾ ਜਿਹੜਾ ਬਟਾਲਾ ਸ਼ਹਿਰ ਇੱਕ ਧਰਮ ਰਕਸ਼ਾ ਮੰਚ ਦੇ ਬੈਨਰ ਥੱਲੇ ਇਕੱਠਾ ਹੋਇਆ ਵਾ। ਉਹਦੇ ਵਿੱਚ ਜੋ ਤਰਾਸਦੀ ਹੋਈ ਹੈ ਬੰਗਲਾਦੇਸ਼ ਦੇ ਵਿੱਚ, ਚਾਰ ਸੌ ਸੱਤਰ ਦੇ ਕਰੀਬ ਜਿਹੜੇ ਆ ਮੰਦਰ ਉਹ ਤੋੜ ਭੰਨ ਕਰਕੇ ਫੂਕ ਦਿੱਤੇ ਗਏ ਆ, ਧੀਆਂ ਦੇ ਨਾਲ ਉਹਨਾਂ ਦੀ ਬੇਆਬਰੂ ਕੀਤੀ ਗਈ ਹੈ ਔਰ ਉੱਥੇ ਧੱਕੇ ਦੇ ਨਾਲ ਸਿਗਨੇਚਰ ਕਰਵਾ ਕੇ ਲੋਕਾਂ ਨੂੰ ਨੌਕਰੀ ਤੋਂ ਵੀ ਹਟਾਇਆ ਗਿਆ ਵਾ। ਕਾਲੀ ਮਾਤਾ ਜੀ ਦਾ ਮੰਦਿਰ ਤੋੜਿਆ ਗਿਆ, ਲੋਕਾਂ ਨੂੰ ਘਰਾਂ ਤੋਂ ਬੇਘਰ ਕਰ ਦਿੱਤਾ ਗਿਆ ਔਰ ਹਿੰਦੂਆਂ ਦੇ ਨਾਲ ਜਿਹੜੀ ਬਹੁਤ ਵੱਡੀ ਤਰਾਸਦੀ ਹੋਈ ਹੈ। ਉੱਥੋਂ ਦੇ ਹਿੰਦੂ ਜਿਹੜੇ ਆ ਅੱਖਾਂ ਨਮ ਕਰਕੇ ਸਾਰੇ ਮੁਲਕ ਵੱਲ ਦੇਖ ਰਹੇ ਆ ਕਿ ਸਾਡੀ ਕੌਣ ਗੱਲ ਸੁਣੇਗਾ। ਉਹ ਇਸ ਕਰਕੇ ਧਰਮ ਰੱਖਿਆ ਮੰਚ ਦੇ ਬੈਨਰ ਥੱਲੇ ਅੱਜ ਸਾਰਾ ਹਿੰਦੂ ਸਮਾਜ, ਸਾਰਾ ਬਟਾਲਾ ਇਕੱਠਾ ਹੋਇਆ ਵਾ। ਇਸ ਸੰਬੰਧ ਵਿੱਚ ਅਸੀਂ ਤਹਿਸੀਲਦਾਰ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ ਤਾਂ ਕਿ ਜਿਹੜੀ ਇਸ ਮੰਚ ਦੀ ਆਵਾਜ਼ ਵੱਧ ਤੋਂ ਵੱਧ ਉੱਪਰ ਤੱਕ ਪਹੁੰਚਾਈ ਜਾ ਸਕੇ।
ਤਹਿਸੀਲਦਾਰ ਸਾਰਾ ਸਾਰੇ ਹਿੰਦੂ ਸਮਾਜ ਦਾ ਬਣਿਆ ਹੋਇਆ ਹੈ। ਇੱਕ ਮਿੰਟ ਜੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ, ਇੱਕ ਮਿੰਟ ਜੀ। ਸਾਰੇ ਇਕੱਠੇ ਹੋ ਕੇ ਇੱਥੇ ਤੁਹਾਨੂੰ ਮੈਮੋਰੰਡਮ ਦੇਣ ਆਏ ਸੀ ਔਰ ਮੈਂ ਮਾਫੀ ਚਾਹੁੰਦਾ ਵਾਂ ਉਹਦਾ ਕੜਾ ਰੁਖ ਕਰਕੇ ਵੀ ਕਹਿਣਾ ਚਾਹੁੰਦਾ ਵਾਂ ਵੀ ਪ੍ਰਸ਼ਾਸਨ ਦਾ ਇਹ ਹਾਲ ਹੈ ਵੀ ਹਜ਼ਾਰਾਂ ਤਾਦਾਦ 'ਚ ਹਿੰਦੂ ਸਮਾਜ ਆਇਆ ਹੋਵੇ ਔਰ ਇੱਥੇ ਕੋਈ ਮੌਜੂਦ ਨਾ ਹੋਵੇ। ਉਹ ਤੁਹਾਨੂੰ ਫੋਨ ਕਰਦੇ ਪਏ ਆ, ਤੁਸੀਂ ਮੈਨੂੰ ਕਹਿੰਦੇ ਦਸ ਮਿੰਟ ਤੱਕ, ਪੌਣਾ ਘੰਟਾ ਤਹਿਸੀਲਦਾਰ ਸਾਹਿਬ ਹੋ ਗਿਆ ਵਾ। ਤੁਸੀਂ ਜਿਸ ਪਦ ਤੇ ਬੈਠੇ ਹੋ, ਤੁਹਾਡਾ ਸਨਮਾਨ ਕਰਨੇ ਆ, ਲੇਕਿਨ ਇਸ ਸਨਮਾਨ ਦੇ ਨਾਲ ਨਾਲ ਸਾਡੇ ਆਪਣੇ ਸਮਾਜ ਦਾ ਸਨਮਾਨ, ਸਾਡੇ ਕਾਰਜਕਰਤਾ ਦਾ ਸਨਮਾਨ ਵੀ ਜ਼ਰੂਰੀ ਹੈ। ਮੈਂ ਬੇਨਤੀ ਕਰਨਾ ਵਾ, ਹਿੰਦੂ ਨੂੰ ਕਮਜ਼ੋਰ ਨਾ ਸਮਝਿਆ ਜਾਏ। ਇਹ ਲਾਸਟ ਵਾਰੀ ਆਪਾਂ ਤੁਹਾਨੂੰ ਦੱਸਦੇ ਪਏ ਆ, ਸਾਡੇ ਸੰਘਰਸ਼ ਹਿੰਦੂ ਸਮਾਜ ਦੇ ਚੱਲਦੇ ਰਹਿੰਦੇ ਨੇ, ਇਹਨੂੰ ਲਾਈਟਲੀ ਨਾ ਲਿਆ ਕਰੋ। ਅਸੀਂ ਸਾਰਾ ਸਮਾਜ ਇਕੱਠਾ ਵਾ। ਹੁਣੇ ਕਾਰਜਕਰਤਾ ਇੰਨੇ ਜੋਸ਼ ਸੀ, ਹੁਣੇ ਧਰਨਾ ਮਾਰਨ ਨੂੰ ਤਿਆਰ ਬੈਠੇ ਦੇ ਸੀ। ਅਸੀਂ ਬੇਨਤੀ ਕੀਤੀ ਵੀ ਅਸੀਂ ਬੰਗਲਾਦੇਸ਼ ਦਾ ਵਿਸ਼ਾ ਲੈ ਕੇ ਚੱਲਣਾ ਵਾ, ਇਸ ਕਰਕੇ ਅਸੀਂ ਧਰਨੇ ਵਾਲੇ ਪਾਸੇ ਨਹੀਂ ਗਏ। ਤੁਹਾਨੂੰ ਬੇਨਤੀ ਕਰਦੇ ਹਾਂ, ਕਿਰਪਾ ਆਉਣ ਵਾਲੇ ਸਮੇਂ 'ਚ ਇਹਦਾ ਖਿਆਲ ਰੱਖੋ, ਨਹੀਂ ਤਾਂ ਯਕੀਨ ਮੰਨਿਓ ਵੀ ਸਮਾਜ ਅੱਗੇ ਹੀ ਬੜਾ ਵਲਵਲਾ ਵਾ ਬੰਗਲਾਦੇਸ਼ ਦੇ ਵਿਸ਼ੇ ਨੂੰ ਲੈ ਕੇ, ਕਲਕੱਤੇ ਦੇ ਵਿਸ਼ੇ ਨੂੰ ਲੈ ਕੇ। ਇਹ ਤੁਹਾਨੂੰ ਮੈਂ ਬੇਨਤੀ ਵੀ ਕਰਨਾ ਚਾਹੁੰਦਾ ਵਾਂ ਔਰ ਆਪਣੇ ਮੰਚ ਵੱਲੋਂ ਚੇਤਾਵਨੀ ਵੀ ਦੇਣਾ ਚਾਹੁੰਦਾ ਵਾਂ। ਸ਼ਰੇਆਮ ਬੇਨਤੀ ਵੀ ਹੈ, ਚੇਤਾਵਨੀ ਵੀ ਹੈ, ਸਮਾਜ ਨੂੰ ਕਮਜ਼ੋਰ ਨਾ ਸਮਝਿਓ। ਅਸੀਂ ਆਉਣ ਵਾਲੇ ਸਮੇਂ ਨੂੰ ਕਮਜ਼ੋਰੀ ਨਾਲ ਨਹੀਂ ਲਵਾਂਗੇ।
ਔਰ ਇਹਨਾਂ ਦੀ ਧਰਮ ਰੱਖਿਆ ਮੰਚ ਦੀ ਪ੍ਰਧਾਨ ਜੀ ਜੋ ਪਰਮਜੀਤ ਸਿੰਘ ਤਲਵਾਰ ਕਰ ਰਹੇ ਨੇ ਪਰਮਜੀਤ ਜੀ, ਔਰ ਹਿੰਦੂ ਸਮਾਜ ਇਕੱਤਰ ਹੋ ਕੇ ਅੱਜ ਜੋ ਬੰਗਲਾਦੇਸ਼ ਵਿੱਚ ਤਰਾਸਦੀ ਹੋਈ ਹੈ, ਉਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਿਹਾ। ਪ੍ਰਧਾਨ ਜੀ ਦੱਸੋ।
ਤਲਵਾਰ ਐਡਵੋਕੇਟ।
ਆਹ ਸ਼ਹਿਰ ਦੇ ਰੋਸ ਮਾਰਚ ਕੱਢਿਆ ਗਿਆ, ਕਿਹੜੇ ਕਿਹੜੇ ਸੰਗਠਨਾਂ ਵੱਲੋਂ ਕੱਢਿਆ ਗਿਆ ਜੀ?
ਸ਼ਹਿਰ ਦੇ ਵਿੱਚ ਸਾਰੀਆਂ ਧਾਰਮਿਕ, ਸਮਾਜਿਕ, ਸ਼ਾਪਕੀਪਰ ਐਸੋਸੀਏਸ਼ਨ ਔਰ ਐਨਜੀਓ ਜਿੰਨੇ ਵੀ, ਸਾਰਾ ਸਮਾਜ ਸਾਰਾ ਜਿਹੜਾ ਬਟਾਲਾ ਸ਼ਹਿਰ ਇੱਕ ਧਰਮ ਰੱਖਿਆ ਮੰਚ ਦੇ ਬੈਨਰ ਥੱਲੇ ਇਕੱਠਾ ਹੋਇਆ ਵਾ। ਉਹਦੇ ਵਿੱਚ ਜੋ ਤਰਾਸਦੀ ਹੋਈ ਹੈ ਬੰਗਲਾਦੇਸ਼ ਦੇ ਵਿੱਚ, ਚਾਰ ਸੌ ਸੱਤਰ ਦੇ ਕਰੀਬ ਜਿਹੜੇ ਆ ਮੰਦਰ ਉਹ ਤੋੜ ਭੰਨ ਕਰਕੇ ਫੂਕ ਦਿੱਤੇ ਗਏ ਆ, ਧੀਆਂ ਦੇ ਨਾਲ ਉਹਨਾਂ ਦੀ ਬੇਆਬਰੂ ਕੀਤੀ ਗਈ ਹੈ ਔਰ ਉੱਥੇ ਧੱਕੇ ਦੇ ਨਾਲ ਸਿਗਨੇਚਰ ਕਰਵਾ ਕੇ ਲੋਕਾਂ ਨੂੰ ਨੌਕਰੀ ਤੋਂ ਵੀ ਹਟਾਇਆ ਗਿਆ ਵਾ। ਕਾਲੀ ਮਾਤਾ ਜੀ ਦਾ ਮੰਦਿਰ ਤੋੜਿਆ ਗਿਆ, ਲੋਕਾਂ ਨੂੰ ਘਰਾਂ ਤੋਂ ਬੇਘਰ ਕਰ ਦਿੱਤਾ ਗਿਆ ਔਰ ਹਿੰਦੂਆਂ ਦੇ ਨਾਲ ਜਿਹੜੀ ਬਹੁਤ ਵੱਡੀ ਤਰਾਸਦੀ ਹੋਈ ਹੈ। ਉੱਥੋਂ ਦੇ ਹਿੰਦੂ ਜਿਹੜੇ ਆ ਅੱਖਾਂ ਨਮ ਕਰਕੇ ਸਾਰੇ ਮੁਲਕ ਵੱਲ ਦੇਖ ਰਹੇ ਆ ਕਿ ਸਾਡੀ ਕੌਣ ਗੱਲ ਸੁਣੇਗਾ। ਉਹ ਇਸ ਕਰਕੇ ਧਰਮ ਰੱਖਿਆ ਮੰਚ ਦੇ ਬੈਨਰ ਥੱਲੇ ਅੱਜ ਸਾਰਾ ਹਿੰਦੂ ਸਮਾਜ, ਸਾਰਾ ਬਟਾਲਾ ਇਕੱਠਾ ਹੋਇਆ ਵਾ। ਇਸ ਸੰਬੰਧ ਵਿੱਚ ਅਸੀਂ ਤਹਿਸੀਲਦਾਰ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ ਤਾਂ ਕਿ ਜਿਹੜੀ ਇਸ ਮੰਚ ਦੀ ਆਵਾਜ਼ ਵੱਧ ਤੋਂ ਵੱਧ ਉੱਪਰ ਤੱਕ ਪਹੁੰਚਾਈ ਜਾਵੇ।